ਸਵਾਗਤ ਹੈ ਜੀ। ਅੱਜ ਅਸੀਂ ਰੂਹਾਨੀਅਤ ਦੀ, ਕਹਿ ਲਓ, ਇੱਕ ਆਰਥਿਕਤਾ ਤੇ ਡੂੰਘੀ ਨਜ਼ਰ ਮਾਰਾਂਗੇ। ਹੁਣ ਆਰਥਿਕਤਾ ਸ਼ਬਦ ਸੁਣ ਕੇ ਸ਼ਾਇਦ ਥੋੜਾ ਅਜੀਬ ਲੱਗੇ, ਪਰ ਇੱਕ ਵਾਰ ਸੋਚ ਕੇ ਦੇਖੋ। ਅਸੀਂ ਸਾਰੇ ਇਸ ਦੁਨੀਆ ਵਿੱਚ ਹਰ ਪਲ, ਹਰ ਸਾਹ ਨਾਲ ਵਪਾਰ ਕਰ ਰਹੇ ਹਾਂ, ਆਪਣੇ ਸਮੇਂ ਦਾ, ਆਪਣੀ ਊਰਜਾ ਦਾ, ਆਪਣੇ ਧਿਆਨ ਦਾ। ਪਰ ਸਵਾਲ ਇਹ ਹੈ ਕਿ ਸਭ ਤੋਂ ਵੱਡਾ, ਸਭ ਤੋਂ ਲਾਹੇਵੰਦ ਸੌਦਾ ਕਿਹੜਾ ਹੈ? ਸਾਡੇ ਕੋਲ ਜੋ ਸਰੋਤ ਹਨ, ਪ੍ਰਭੂ ਦੀ ਕਿਰਪਾ ਅਤੇ ਪਵਿੱਤਰ ਨਾਮ ਦਾ ਖਜ਼ਾਨਾ, ਉਹ ਇਸੇ ਸਵਾਲ ਦਾ ਜਵਾਬ ਦਿੰਦੇ ਨੇ। ਉਹ ਦੱਸਦੇ ਹਨ ਕਿ ਇੱਕ ਅਜਿਹੀ ਕਰੰਸੀ ਹੈ ਜਿਸ ਨਾਲ ਖੁਦ ਪਰਮਾਤਮਾ ਨੂੰ ਵੀ ਖਰੀਦਿਆ ਜਾ ਸਕਦਾ ਹੈ। ਇੱਕ ਅਜਿਹਾ ਖਜ਼ਾਨਾ ਹੈ ਜਿਸ ਦੀ ਕੋਈ ਕੀਮਤ ਹੀ ਨਹੀਂ ਔਰ ਇੱਕ ਅਜਿਹਾ ਬਾਜ਼ਾਰ ਹੈ ਜਿੱਥੇ ਸਹੀ ਨਿਵੇਸ਼ ਕਦੇ ਘਾਟਾ ਨਹੀਂ ਪੈਣ ਦਿੰਦਾ।
ਇਹ ਬਹੁਤ ਹੀ ਦਿਲਚਸਪ ਢਾਂਚਾ ਹੈ ਇਸ ਸਾਰੀ ਗੱਲ ਨੂੰ ਸਮਝਣ ਲਈ, ਕਿਉਂਕਿ ਇਹ ਜਿਹੜੇ ਤਿੰਨ ਅੰਸ਼ ਅਸੀਂ ਅੱਜ ਦੇਖਾਂਗੇ, ਉਹ ਅਸਲ ਵਿੱਚ ਇਸੇ ਰੂਹਾਨੀ ਵਪਾਰ ਦੇ, ਮਤਲਬ, ਤਿੰਨ ਪਹਿਲੂ ਨੇ। ਪਹਿਲਾ, ਕਿ ਉਹ ਕਰੰਸੀ ਕੀ ਹੈ? ਉਹ ਹੈ ਸ਼ੁੱਧ ਪਿਆਰ। ਦੂਜਾ, ਉਹ ਸੰਪਤੀ ਕੀ ਹੈ ਜਿਸ ਵਿੱਚ ਨਿਵੇਸ਼ ਕਰਨਾ ਹੈ? ਉਹ ਹੈ ਪ੍ਰਭੂ ਦਾ ਨਾਮ, ਜਿਸ ਨੂੰ ਅਮੋਲਕ ਕਿਹਾ ਗਿਆ ਹੈ। ਅਤੇ ਤੀਜਾ, ਇਸ ਵਪਾਰ ਨੂੰ ਕਰਨ ਵਾਲਾ ਕੌਣ ਹੈ? ਉਹ ਹੈ ਵਣਜਾਰਾ, ਯਾਨੀ ਅਸੀਂ ਸਾਰੇ। ਤੇ ਸਾਡੇ ਲਈ ਸਹੀ ਰਣਨੀਤੀ ਕੀ ਹੈ? ਇਹ ਸਿਰਫ ਭਗਤੀ ਦੀ ਗੱਲ ਨਹੀਂ ਰਹਿ ਜਾਂਦੀ, ਇਹ ਜ਼ਿੰਦਗੀ ਦੇ ਸਭ ਤੋਂ ਵੱਡੇ ਨਿਵੇਸ਼ ਦੀ ਗੱਲ ਬਣ ਜਾਂਦੀ ਹੈ।
ਬਿਲਕੁਲ। ਤਾਂ ਚਲੋ ਫਿਰ ਇਸ ਰੂਹਾਨੀ ਆਰਥਿਕਤਾ ਦੀ ਪਹਿਲੀ ਤੇ ਸਭ ਤੋਂ ਸ਼ਕਤੀਸ਼ਾਲੀ ਕਰੰਸੀ ਨਾਲ ਹੀ ਸ਼ੁਰੂ ਕਰਦੇ ਹਾਂ। ਪਹਿਲੇ ਅੰਸ਼ ਵਿੱਚ ਇੱਕ ਬਹੁਤ ਹੀ, ਮਤਲਬ, ਹੈਰਾਨ ਕਰਨ ਵਾਲਾ ਸ਼ਬਦ ਵਰਤਿਆ ਗਿਆ ਹੈ, ਪ੍ਰੇਮ ਠਗੌਰੀ। ਸ਼ਾਬਦਿਕ ਅਰਥ ਤਾਂ ਪਿਆਰ ਦੀ ਠੱਗ ਬੂਟੀ ਬਣਦਾ ਹੈ। ਇਹ ਵਿਚਾਰ ਕਿ ਭਗਤ ਆਪਣੇ ਪਿਆਰ ਨਾਲ ਰੱਬ ਨੂੰ ਠੱਗ ਲੈਂਦੇ ਹਨ ਜਾਂ ਮੋਹ ਲੈਂਦੇ ਹਨ, ਇਹ ਤਾਂ ਪੂਰੇ ਰਿਸ਼ਤੇ ਨੂੰ ਹੀ, ਕਹਿ ਲਓ, ਉਲਟਾ ਦਿੰਦਾ ਹੈ ਨਾ। ਆਮ ਤੌਰ ਤੇ ਤਾਂ ਅਸੀਂ ਰੱਬ ਨੂੰ ਸਰਵਸ਼ਕਤੀਮਾਨ ਮੰਨਦੇ ਹਾਂ। ਸਰੋਤ ਕਹਿੰਦਾ ਹੈ, ਪ੍ਰੇਮ ਠਗੌਰੀ ਪਾਏ ਰਿਝਾਏ, ਗੋਬਿੰਦ ਮਨ ਮੋਹਿਆ ਜੀਓ। ਤਾਂ ਇਸ ਦਾ ਅਸਲ ਵਿੱਚ ਮਤਲਬ ਕੀ ਹੈ?
ਦੇਖੋ, ਇਹ ਠਗੂਰੀ ਦਾ ਜਿਹੜਾ ਵਿਚਾਰ ਹੈ ਨਾ, ਇਹ ਅਸਲ ਵਿੱਚ ਬਹੁਤ ਕ੍ਰਾਂਤੀਕਾਰੀ ਹੈ। ਇਹ ਕਿਸੇ ਧੋਖੇ ਦੀ ਗੱਲ ਨਹੀਂ ਕਰ ਰਿਹਾ, ਬਿਲਕੁਲ ਨਹੀਂ। ਇਹ ਤਾਂ ਸ਼ੁੱਧ ਨਿਰਸਵਾਰਥ ਪਿਆਰ ਦੀ ਅਸੀਮ ਸ਼ਕਤੀ ਦੀ ਗੱਲ ਕਰ ਰਿਹਾ ਹੈ। ਮਤਲਬ ਇਹ ਕਹਿੰਦਾ ਕਿ ਜਦੋਂ ਪਿਆਰ ਇਸ ਪੱਧਰ ਤੇ ਪਹੁੰਚ ਜਾਂਦਾ ਹੈ, ਤਾਂ ਉਸ ਵਿੱਚ ਇੰਨੀ ਤਾਕਤ ਆ ਜਾਂਦੀ ਹੈ ਕਿ ਉਹ ਬ੍ਰਹਿਮੰਡੀ ਨਿਯਮਾਂ ਨੂੰ ਵੀ ਮੋੜ ਸਕਦਾ ਹੈ। ਪ੍ਰਮਾਤਮਾ, ਜੋ ਸਭ ਦੇ ਵੱਸ ਤੋਂ ਬਾਹਰ ਹੈ, ਉਹ ਆਪਣੇ ਭਗਤ ਦੇ ਪ੍ਰੇਮ ਦੇ ਵੱਸ ਵਿੱਚ ਆ ਜਾਂਦਾ ਹੈ।
ਅੱਛਾ।
ਹਾਂ, ਜਿਵੇਂ ਲਿਖਿਆ ਹੈ, ਭਗਤ ਲਖਿਅਣ ਕਰ ਵਸ ਪਏ। ਇਹ ਗੱਲ ਭਗਤ ਨੂੰ ਇੱਕ ਨਿਸ਼ਕ੍ਰਿਆ ਪ੍ਰਾਪਤਕਰਤਾ ਤੋਂ ਇੱਕ ਸਰਗਰਮ, ਇੱਕ ਪ੍ਰਭਾਵਸ਼ਾਲੀ ਹਸਤੀ ਵਿੱਚ ਬਦਲ ਦਿੰਦੀ ਹੈ। ਹੁਣ ਭਗਤ ਸਿਰਫ ਮੰਗਣ ਵਾਲਾ ਨਹੀਂ ਰਿਹਾ, ਉਸ ਦਾ ਪਿਆਰ ਇੱਕ ਸ਼ਕਤੀ ਬਣ ਗਿਆ ਹੈ, ਇੱਕ ਖਿੱਚ ਬਣ ਗਿਆ ਹੈ।
ਵਾਹ, ਇਹ ਤਾਂ ਕਮਾਲ ਦੀ ਗੱਲ ਹੈ। ਮਤਲਬ ਇਹ ਰਿਸ਼ਤਾ ਇੱਕ ਪਾਸੜ ਹੈ ਹੀ ਨਹੀਂ। ਇਹ ਸਿਰਫ ਅਰਦਾਸ ਜਾਂ ਬੇਨਤੀ ਨਹੀਂ, ਬਲਕਿ ਇੱਕ ਅਜਿਹਾ ਸਬੰਧ ਬਣਾਉਣਾ ਹੈ ਜੋ ਇੰਨਾ ਮਜ਼ਬੂਤ ਹੋਵੇ ਕਿ ਪਰਮਾਤਮਾ ਖੁਦ ਉਸ ਵੱਲ ਖਿੱਚਿਆ ਚਲਾ ਆਵੇ। ਤੇ ਜਦੋਂ ਇਹ ਮਿਲਾਪ ਹੁੰਦਾ ਹੈ, ਕੰਠੇ ਲੱਗ ਸੋਹਿਆ ਜੀਓ, ਤਾਂ ਇਸ ਦਾ ਨਤੀਜਾ ਕੀ ਹੁੰਦਾ ਹੈ?
ਸਿਰਫ ਇੱਕ ਅੰਦਰੂਨੀ ਖੁਸ਼ੀ?
ਨਹੀਂ ਨਹੀਂ, ਇਸ ਦੇ ਨਤੀਜੇ ਬਹੁਤ ਠੋਸ ਨੇ। ਬਾਣੀ ਦੱਸਦੀ ਹੈ ਕਿ ਇਸ ਮਿਲਾਪ ਨਾਲ ਜੀਵਨ ਦੇ ਸਾਰੇ ਦੋਖ ਸਭ ਜੋਹਿਆ, ਯਾਨੀ ਸਾਰੇ ਨੁਕਸ, ਵਿਕਾਰ, ਪਾਪ ਸਭ ਖਤਮ ਹੋ ਜਾਂਦੇ ਨੇ। ਅਤੇ ਸਭ ਤੋਂ ਵੱਡੀ ਗੱਲ, ਜਨਮ ਮਰਣਾ ਸਭ ਮਿਟ ਗਏ। ਜਨਮ ਮਰਨ ਦਾ ਚੱਕਰ ਹੀ ਮੁੱਕ ਜਾਂਦਾ ਹੈ। ਇਹ ਪਿਆਰ ਦੀ ਇੱਕ ਅਜਿਹੀ ਜਿੱਤ ਹੈ ਜੋ ਜੀਵਨ ਦੇ ਸਭ ਤੋਂ ਬੁਨਿਆਦੀ ਡਰਾਂ ਨੂੰ ਹੀ ਖਤਮ ਕਰ ਦਿੰਦੀ ਹੈ।
ਤੇ ਇਹ ਸਿਰਫ ਇੱਕ ਨਿੱਜੀ, ਮਤਲਬ ਇਕੱਲੇ ਬੰਦੇ ਦਾ ਅਨੁਭਵ ਨਹੀਂ ਹੈ। ਇਸ ਵਿੱਚ ਸਖੀ ਮੰਗਲੋ ਗਾਇਆ ਦੀ ਗੱਲ ਵੀ ਆਈ ਹੈ, ਯਾਨੀ ਸਤਸੰਗੀਆਂ ਨਾਲ ਮਿਲ ਕੇ ਖੁਸ਼ੀ ਦੇ ਗੀਤ ਗਾਉਣਾ। ਕੀ ਇਸ ਦਾ ਮਤਲਬ ਇਹ ਹੈ ਕਿ ਜਦੋਂ ਇਹ ਸ਼ਕਤੀਸ਼ਾਲੀ ਪਿਆਰ ਇੱਕ ਸਮੂਹਿਕ ਰੂਪ ਲੈਂਦਾ ਹੈ, ਤਾਂ ਇਸ ਦਾ ਪ੍ਰਭਾਵ ਹੋਰ ਵੀ ਵੱਧ ਜਾਂਦਾ ਹੈ?
ਹਾਂ, ਬਿਲਕੁਲ, ਬਿਲਕੁਲ ਇਹੀ ਗੱਲ ਹੈ। ਜਦੋਂ ਕਿਸੇ ਇੱਕ ਦਾ ਨਿੱਜੀ ਪ੍ਰੇਮ ਸੰਗਤ ਵਿੱਚ ਗਾਏ ਜਾਣ ਵਾਲੇ ਗੁਣਗਾਨ ਨਾਲ ਜੁੜਦਾ ਹੈ, ਤਾਂ ਇੱਕ ਸਮੂਹਿਕ ਊਰਜਾ ਪੈਦਾ ਹੁੰਦੀ ਹੈ। ਮੰਗਲੋ ਗਾਇਆ ਦਾ ਭਾਵ ਸਿਰਫ ਗੀਤ ਗਾਉਣਾ ਨਹੀਂ, ਸਗੋਂ ਇੱਕ ਇਹੋ ਜਿਹਾ ਮਾਹੌਲ ਸਿਰਜਣਾ ਹੈ ਜਿੱਥੇ ਸਭ ਦੀਆਂ ਰੂਹਾਨੀ ਇੱਛਾਵਾਂ ਪੂਰੀਆਂ ਹੋਣ ਅਤੇ ਮਨ ਮਾਇਆ ਦੀ ਭਟਕਣ ਤੋਂ ਬਚ ਜਾਵੇ। ਆਖਰੀ ਲਾਈਨ ਤਾਂ ਇਸ ਸੁਰੱਖਿਆ ਦੀ ਗਾਰੰਟੀ ਦਿੰਦੀ ਹੈ। ਕਰੂੰ ਗਹਿ ਲੀਨੇ ਨਾਨਕ ਪ੍ਰਭ ਪਿਆਰੇ, ਸੰਸਾਰ ਸਾਗਰ ਨਹੀਂ ਪੋਹਿਆ।
ਹੂੰ।
ਦੇਖੋ, ਇਸ ਦਾ ਮਤਲਬ ਇਹ ਨਹੀਂ ਕਿ ਜ਼ਿੰਦਗੀ ਵਿੱਚ ਲਹਿਰਾਂ ਆਉਣੀਆਂ ਬੰਦ ਹੋ ਜਾਂਦੀਆਂ ਨੇ। ਸੰਸਾਰ ਸਮੁੰਦਰ ਤਾਂ ਉੱਥੇ ਹੀ ਰਹਿੰਦਾ ਹੈ। ਫਰਕ ਸਿਰਫ ਇਹ ਹੈ ਕਿ ਹੁਣ ਤੁਹਾਡੇ ਕੋਲ ਇੱਕ ਲੰਗਰ ਹੈ, ਇੱਕ ਸਹਾਰਾ ਹੈ। ਤੁਸੀਂ ਡੁੱਬਦੇ ਨਹੀਂ, ਸਗੋਂ ਲਹਿਰਾਂ ਤੇ ਸਵਾਰੀ ਕਰਨਾ ਸਿੱਖ ਜਾਂਦੇ ਹੋ।
ਬਹੁਤ ਵਧੀਆ। ਠੀਕ ਹੈ, ਤਾਂ ਜੇਕਰ ਇਹ ਸ਼ੁੱਧ ਪਿਆਰ ਉਹ ਕਰੰਸੀ ਹੈ ਜੋ ਇੰਨੀ ਸ਼ਕਤੀਸ਼ਾਲੀ ਹੈ, ਤਾਂ ਇਸ ਰੂਹਾਨੀ ਆਰਥਿਕਤਾ ਵਿੱਚ ਸਭ ਤੋਂ ਕੀਮਤੀ ਸੰਪਤੀ ਜਾਂ ਖਜ਼ਾਨਾ ਕੀ ਹੈ ਜਿਸ ਨੂੰ ਹਾਸਿਲ ਕਰਨਾ ਹੈ? ਸਾਡਾ ਅਗਲਾ ਅੰਸ਼ ਇਸ ਬਾਰੇ ਗੱਲ ਕਰਦਾ ਹੈ ਅਤੇ ਸਾਈਂ ਨਾਮ ਨੂੰ ਅਮੋਲ ਕਹਿੰਦਾ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਅਮੋਲਕ ਯਾਨੀ ਜਿਸ ਦਾ ਕੋਈ ਮੁੱਲ ਹੀ ਨਾ ਪਾਇਆ ਜਾ ਸਕੇ। ਇਹ ਸਿਰਫ ਕੀਮਤੀ ਕਹਿਣ ਤੋਂ ਬਹੁਤ ਵੱਖਰਾ ਹੈ ਨਾ?
ਹਾਂ, ਬਹੁਤ ਵੱਖਰਾ। ਕੀਮਤੀ ਸ਼ਬਦ ਤਾਂ ਤੁਲਨਾ ਦਾ ਸੰਕੇਤ ਦਿੰਦਾ ਹੈ ਕਿ ਕੋਈ ਚੀਜ਼ ਦੂਜੀ ਤੋਂ ਵੱਧ ਕੀਮਤੀ ਹੋ ਸਕਦੀ ਹੈ। ਪਰ ਅਮੋਲਕ ਦਾ ਮਤਲਬ ਹੈ ਕਿ ਇਹ ਤੁਲਨਾ ਤੋਂ ਹੀ ਪਰੇ ਹੈ। ਇਸ ਦੇ ਬਰਾਬਰ ਦੀ ਕੋਈ ਹੋਰ ਚੀਜ਼ ਹੈ ਹੀ ਨਹੀਂ। ਇਹ ਆਪਣੇ ਆਪ ਵਿੱਚ ਇੱਕ ਵੱਖਰੀ ਸ਼੍ਰੇਣੀ ਹੈ। ਇਹ ਉਹ ਅੰਤਿਮ ਖਜ਼ਾਨਾ ਹੈ ਜਿਸ ਦੇ ਸਾਹਮਣੇ ਦੁਨੀਆ ਦੀ ਹਰ ਚੀਜ਼ ਦੀ ਕੀਮਤ ਸਿਫਰ ਹੈ। ਅਤੇ ਸਰੋਤ ਦੱਸਦਾ ਹੈ ਕਿ ਇਹ ਖਜ਼ਾਨਾ ਕਿਸਮਤ ਵਾਲਿਆਂ ਨੂੰ ਮਿਲਦਾ ਹੈ, ਜਿਨ੍ਹਾਂ ਭਾਗ ਮਥਾਏ। ਇਹ ਕੋਈ ਆਮ ਚੀਜ਼ ਨਹੀਂ ਜੋ ਹਰ ਕੋਈ ਖਰੀਦ ਸਕੇ।
ਅੱਛਾ, ਤੇ ਫਿਰ ਇਸ ਖਜ਼ਾਨੇ ਨਾਲ ਜੁੜਨ ਦੇ ਤਿੰਨ ਤਰੀਕੇ ਵੀ ਦੱਸੇ ਗਏ ਨੇ: ਕਹਿਣਾ, ਸੁਣਨਾ ਅਤੇ ਲਿਖਣਾ। ਕਹਤੇ ਪਵਿੱਤਰ, ਸੁਣਤੇ ਸਭ ਧੰਨ, ਲਿਖਤੀ ਕੁਲ ਤਾਰਿਆ। ਇਹ ਸਿਰਫ ਇੱਕ ਮਤਲਬ ਲਾਭਾਂ ਦੀ ਸੂਚੀ ਤਾਂ ਨਹੀਂ ਲੱਗਦੀ। ਇਹਨਾਂ ਤਿੰਨਾਂ ਕਿਰਿਆਵਾਂ ਵਿੱਚ ਕੋਈ ਡੂੰਘਾ ਸੰਬੰਧ ਹੋਣਾ ਚਾਹੀਦਾ ਹੈ।
ਬਿਲਕੁਲ, ਇਹ ਸਿਰਫ ਤਿੰਨ ਕਿਰਿਆਵਾਂ ਨਹੀਂ ਹਨ। ਇਹ ਮਨੁੱਖੀ ਚੇਤਨਾ ਵਿੱਚ ਕਿਸੇ ਵਿਚਾਰ ਨੂੰ ਵਸਾਉਣ ਦੇ ਤਿੰਨ ਪੱਧਰ ਹਨ।
ਕਹਿਣਾ ਜਾਂ ਉਚਾਰਨ ਕਰਨਾ ਇਹ ਵਿਚਾਰ ਨੂੰ ਬਾਹਰੀ ਸੰਸਾਰ ਵਿੱਚ ਪ੍ਰਗਟ ਕਰਦਾ ਹੈ, ਉਸ ਨੂੰ ਆਵਾਜ਼ ਦਿੰਦਾ ਹੈ। ਸੁਣਨਾ ਉਸੇ ਵਿਚਾਰ ਨੂੰ ਬਾਹਰੋਂ ਆਪਣੇ ਅੰਦਰ ਲਿਆਣਾ ਹੈ, ਉਸ ਨੂੰ ਗ੍ਰਹਿਣ ਕਰਨਾ ਹੈ।
ਹਾਂਜੀ।
ਅਤੇ ਲਿਖਣਾ ਉਸ ਵਿਚਾਰ ਨੂੰ ਇੱਕ ਸਥਾਈ ਅਤੇ ਠੋਸ ਰੂਪ ਦੇਣਾ ਹੈ, ਉਸ ਨੂੰ ਆਪਣੀ ਵਿਰਾਸਤ ਦਾ ਹਿੱਸਾ ਬਣਾਉਣਾ ਹੈ। ਤਾਂ ਇਹ ਇੱਕ ਪੂਰਾ ਚੱਕਰ ਹੈ ਜੋ ਇੱਕ ਵਿਚਾਰ ਨੂੰ ਸਰੀਰ, ਮਨ ਅਤੇ ਪਰੰਪਰਾ ਤਿੰਨਾਂ ਦਾ ਹਿੱਸਾ ਬਣਾਉਂਦਾ ਹੈ। ਇਸ ਲਈ ਹਰ ਕਿਰਿਆ ਦਾ ਫਲ ਵੱਖਰਾ ਹੈ ਅਤੇ ਵੱਧਦਾ ਜਾਂਦਾ ਹੈ, ਪਵਿੱਤਰ ਹੋਣ ਤੋਂ ਲੈ ਕੇ ਭਾਗਾਂ ਵਾਲਾ ਬਣਨ ਤੱਕ ਅਤੇ ਅੰਤ ਵਿੱਚ ਪੂਰੀ ਕੁੱਲ ਨੂੰ ਤਾਰਨ ਤੱਕ।
ਇਹ ਤਾਂ ਅੱਜਕੱਲ੍ਹ ਦੇ ਸਿੱਖਿਆ ਦੇ ਸਿਧਾਂਤਾਂ ਨਾਲ ਵੀ ਮੇਲ ਖਾਂਦਾ ਹੈ ਕਿ ਅਸੀਂ ਉਦੋਂ ਸਭ ਤੋਂ ਵਧੀਆ ਸਿੱਖਦੇ ਹਾਂ ਜਦੋਂ ਅਸੀਂ ਕਈ ਇੰਦਰੀਆਂ ਤੇ ਕਿਰਿਆਵਾਂ ਨੂੰ ਸ਼ਾਮਿਲ ਕਰਦੇ ਹਾਂ। ਪਰ ਇਹ ਖਜ਼ਾਨਾ ਲੱਭਣ ਲਈ ਕੀ ਕੋਈ ਮਦਦਗਾਰ ਵੀ ਚਾਹੀਦਾ ਹੈ? ਬਾਣੀ ਵਿੱਚ ਸਾਧੂ ਸੰਗ ਯਾਨੀ ਗੁਰੂ ਦੀ ਸੰਗਤ ਤੇ ਬਹੁਤ ਜ਼ੋਰ ਦਿੱਤਾ ਗਿਆ ਹੈ।
ਹਾਂ, ਜੇ ਅਸੀਂ ਆਪਣੀ ਰੂਹਾਨੀ ਆਰਥਿਕਤਾ ਦੀ ਉਦਾਹਰਣ ਤੇ ਵਾਪਸ ਜਾਈਏ ਨਾ, ਤਾਂ ਗੁਰੂ ਇੱਕ ਤਰ੍ਹਾਂ ਨਾਲ ਵਿੱਤੀ ਸਲਾਹਕਾਰ ਜਾਂ ਗਾਈਡ ਹੈ।
ਹਾਂ, ਸਹੀ ਗੱਲ ਹੈ।
ਉਹ ਦੱਸਦਾ ਹੈ ਕਿ ਇਹ ਅਮੋਲਕ ਸੰਪਤੀ ਕਿੱਥੇ ਹੈ ਤੇ ਇਸ ਨੂੰ ਕਿਵੇਂ ਹਾਸਲ ਕਰਨਾ ਹੈ। ਬਾਣੀ ਕਹਿੰਦੀ ਹੈ, ਸਤਿਗੁਰ ਦਿਆਲ ਕਿਰਪਾਲ ਭੇਟਤ ਹਰ ਨਾਮ ਹਮਾਰੇ। ਜਦੋਂ ਦਿਆਲੂ ਸਤਿਗੁਰੂ ਮਿਲਦਾ ਹੈ ਤਾਂ ਨਾਮ ਮਿਲਦਾ ਹੈ, ਤੇ ਗੁਰੂ ਸਿਰਫ ਰਸਤਾ ਹੀ ਨਹੀਂ ਦਿਖਾਉਂਦਾ, ਉਹ ਸਾਡੀਆਂ ਦੇਣਦਾਰੀਆਂ ਜਾਂ ਕਹਿ ਲਓ ਕਰਜ਼ਿਆਂ ਨੂੰ ਵੀ ਖਤਮ ਕਰਨ ਵਿੱਚ ਮਦਦ ਕਰਦਾ ਹੈ। ਇਹ ਕਰਜ਼ੇ ਹਨ ਕਾਮ, ਕ੍ਰੋਧ, ਲੋਭ ਵਰਗੇ ਵਿਕਾਰ। ਜਦੋਂ ਇਹ ਰੋੜੇ ਹਟ ਜਾਂਦੇ ਹਨ ਤਾਂ ਰੂਹਾਨੀ ਤਰੱਕੀ ਆਪਣੇ ਆਪ ਹੁੰਦੀ ਹੈ। ਤੇ ਅੰਤ ਵਿੱਚ ਲਿਖਾਰੀ ਨਿਮਰਤਾ ਨਾਲ ਕਹਿੰਦਾ ਹੈ, ਅਕਥ ਸੁਆਮੀ, ਕਿ ਮੈਂ ਉਸ ਦੇ ਸਰੂਪ ਨੂੰ ਬਿਆਨ ਹੀ ਨਹੀਂ ਕਰ ਸਕਦਾ। ਇਹ ਅਨੁਭਵ ਸ਼ਬਦਾਂ ਤੋਂ ਪਰੇ ਹੈ।
ਠੀਕ ਹੈ, ਤਾਂ ਹੁਣ ਸਾਡੇ ਕੋਲ ਪਿਆਰ ਦੀ ਕਰੰਸੀ ਹੈ, ਨਾਮ ਦਾ ਅਮੋਲਕ ਖਜ਼ਾਨਾ ਹੈ ਅਤੇ ਗੁਰੂ ਦਾ ਮਾਰਗਦਰਸ਼ਨ ਵੀ ਹੈ। ਹੁਣ ਗੱਲ ਆਉਂਦੀ ਹੈ ਅਸਲ ਬਾਜ਼ਾਰ ਦੀ, ਇਹ ਦੁਨੀਆ। ਸਾਡਾ ਆਖਰੀ ਅੰਸ਼ ਸ੍ਰੀ ਰਾਗ ਮਹੱਲਾ 4 ਵਣਜਾਰਾ ਸਾਨੂੰ ਸਿੱਧਾ ਇਸ ਬਾਜ਼ਾਰ ਦੇ ਵਿਚਕਾਰ ਖੜਾ ਕਰ ਦਿੰਦਾ ਹੈ। ਇੱਥੇ ਸੰਬੋਧਨ ਬਦਲ ਜਾਂਦਾ ਹੈ, ਵਣਜਾਰਿਆ ਮਿੱਤਰਾ, ਯਾਨੀ ਵਪਾਰੀ ਮਿੱਤਰਾ। ਮੈਨੂੰ ਇਹ ਵਣਜਾਰਾ ਸ਼ਬਦ ਬਹੁਤ ਪਸੰਦ ਆਇਆ। ਅਸੀਂ ਸੋਚਦੇ ਹਾਂ ਕਿ ਅਸੀਂ ਜ਼ਿੰਦਗੀ ਜੀ ਰਹੇ ਹਾਂ, ਪਰ ਇਹ ਵਿਚਾਰ ਕਿ ਅਸੀਂ ਅਸਲ ਵਿੱਚ ਹਰ ਸਾਹ ਨਾਲ ਵਪਾਰ ਕਰ ਰਹੇ ਹਾਂ, ਇਹ ਤਾਂ ਸਭ ਕੁਝ ਬਦਲ ਦਿੰਦਾ ਹੈ।
ਬਿਲਕੁਲ, ਇਹ ਰੂਪਕ ਬਹੁਤ ਡੂੰਘਾ ਹੈ ਕਿਉਂਕਿ ਇਹ ਸਾਨੂੰ ਸਾਡੀ ਜ਼ਿੰਦਗੀ ਦੀ ਜ਼ਿੰਮੇਵਾਰੀ ਸੌਂਪਦਾ ਹੈ। ਅਸੀਂ ਸਿਰਫ ਘਟਨਾਵਾਂ ਦੇ ਸ਼ਿਕਾਰ ਨਹੀਂ ਹਾਂ, ਅਸੀਂ ਹਰ ਪਲ ਚੋਣਾਂ ਕਰ ਰਹੇ ਹਾਂ, ਨਿਵੇਸ਼ ਕਰ ਰਹੇ ਹਾਂ। ਇਹ ਬਾਣੀ ਪੁੱਛਦੀ ਹੈ, ਹੇ ਵਪਾਰੀ ਮਿੱਤਰ, ਤੂੰ ਕਿਸ ਚੀਜ਼ ਦਾ ਵਪਾਰ ਕਰ ਰਿਹਾ ਹੈ? ਤੂੰ ਆਪਣਾ ਸਮਾਂ, ਆਪਣੇ ਸਵਾਸ, ਆਪਣਾ ਧਿਆਨ ਕਿੱਥੇ ਲਗਾ ਰਿਹਾ ਹੈ? ਤੇ ਫਿਰ ਇਹ ਦੋ ਬਿਲਕੁਲ ਵੱਖਰੇ ਨਿਵੇਸ਼ਾਂ ਦਾ ਮੁਕਾਬਲਾ ਕਰਦੀ ਹੈ।
ਇੱਕ ਪਾਸੇ ਉਹ ਲੋਕ ਹਨ ਜੋ ਮੋਹਿ ਮਾਇਆ ਚਿੱਤ ਲਾਏ ਦੇ ਹਨ। ਉਹ ਮਾਇਆ ਵਿੱਚ ਨਿਵੇਸ਼ ਕਰਦੇ ਹਨ, ਯਾਨੀ ਦੁਨਿਆਵੀ ਚੀਜ਼ਾਂ, ਰੁਤਬੇ, ਮੋਹ।
ਅਤੇ ਇਸ ਨਿਵੇਸ਼ ਦਾ ਅੰਤਿਮ ਨਤੀਜਾ ਕੀ ਹੁੰਦਾ ਹੈ?
ਘਾਟਾ, ਪੂਰਨ ਘਾਟਾ। ਬਾਣੀ ਕਹਿੰਦੀ ਹੈ, ਛੋੜ ਚਲੇ ਦੁੱਖ ਰੋਏ। ਕਿਉਂਕਿ ਮਾਇਆ ਦੀ ਪ੍ਰਕਿਰਤੀ ਹੀ ਅਸਥਾਈ ਹੈ। ਜੋ ਵੀ ਇਕੱਠਾ ਕੀਤਾ ਉਹ ਇੱਥੇ ਹੀ ਰਹਿ ਜਾਣਾ ਹੈ। ਇਸ ਲਈ ਅੰਤ ਵਿੱਚ ਸਿਰਫ ਦੁੱਖ ਤੇ ਪਛਤਾਵਾ ਹੀ ਹੱਥ ਲੱਗਦਾ ਹੈ। ਇਹ ਅੱਜ ਦੇ ਓਪਰਚੁਨਿਟੀ ਕਾਸਟ ਦੇ ਸਿਧਾਂਤ ਵਰਗਾ ਹੈ। ਹਰ ਵਾਰ ਜਦੋਂ ਤੁਸੀਂ ਆਪਣਾ ਧਿਆਨ ਮਾਇਆ ਤੇ ਲਗਾਉਂਦੇ ਹੋ, ਤੁਸੀਂ ਉਸੇ ਸਮੇਂ ਨੂੰ ਨਾਮ ਤੇ ਨਿਵੇਸ਼ ਕਰਨ ਦਾ ਮੌਕਾ ਗੁਆ ਰਹੇ ਹੋ। ਬਾਣੀ ਸਾਨੂੰ ਇੱਕ ਬਿਹਤਰ ਨਿਵੇਸ਼ ਰਣਨੀਤੀ ਸਿਖਾ ਰਹੀ ਹੈ।
ਤੇ ਉਹ ਬਿਹਤਰ ਰਣਨੀਤੀ ਹੈ ਕੀ? ਦੂਜਾ ਵਿਕਲਪ?
ਦੂਜਾ ਵਿਕਲਪ ਹੈ ਨਾਮ ਵਿੱਚ ਨਿਵੇਸ਼ ਕਰਨਾ। ਜਨ ਨਾਨਕ ਨਾਮ ਧਿਆਇਆ। ਇਹਨਾਂ ਲੋਕਾਂ ਨੇ ਆਪਣਾ ਸਮਾਂ ਤੇ ਧਿਆਨ ਪ੍ਰਭੂ ਦੇ ਨਾਮ ਨਾਲ ਜੁੜਨ ਵਿੱਚ ਲਗਾਇਆ। ਇਸ ਦਾ ਫਲ ਕੀ ਹੈ? ਹਰ ਅੰਤ ਸਖਾਈ ਹੋਏ। ਪਰਮਾਤਮਾ ਅੰਤ ਦੇ ਸਮੇਂ ਉਹਨਾਂ ਦਾ ਸਹਾਇਕ ਬਣਦਾ ਹੈ। ਇਹ ਇੱਕ ਅਜਿਹਾ ਨਿਵੇਸ਼ ਹੈ ਜਿਸ ਦਾ ਮੁੱਲ ਸਮੇਂ ਦੇ ਨਾਲ ਘਟਦਾ ਨਹੀਂ, ਸਗੋਂ ਵੱਧਦਾ ਹੈ ਤੇ ਮੌਤ ਤੋਂ ਬਾਅਦ ਵੀ ਨਾਲ ਰਹਿੰਦਾ ਹੈ।
ਇਸ ਭਾਗ ਦੀ ਜਿਹੜੀ ਕੇਂਦਰੀ ਪੰਕਤੀ ਹੈ, ਰਹਾਉ ਵਾਲੀ, ਉਹ ਇਸ ਸਾਰੀ ਰਣਨੀਤੀ ਦਾ, ਕਹਿ ਲਓ, ਸਾਰ ਪੇਸ਼ ਕਰਦੀ ਹੈ। ਮੈਂ ਹਰ ਬਿਨ ਅਵਰ ਨਾ ਕੋਈ। ਮੇਰੇ ਲਈ ਹਰੀ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਇਹ ਸਿਰਫ ਇੱਕ ਭਾਵਨਾਤਮਕ ਐਲਾਨ ਨਹੀਂ ਲੱਗਦਾ। ਇਹ ਤਾਂ ਇੱਕ ਬਹੁਤ ਹੀ ਸੋਚੀ ਸਮਝੀ ਵਪਾਰਕ ਰਣਨੀਤੀ ਵਾਂਗ ਲੱਗਦਾ ਹੈ, ਜਿਵੇਂ ਕੋਈ ਨਿਵੇਸ਼ਕ ਕਹੇ, ਮੈਂ ਸਿਰਫ ਇਸ ਇੱਕ ਕੰਪਨੀ ਵਿੱਚ ਨਿਵੇਸ਼ ਕਰਾਂਗਾ ਕਿਉਂਕਿ ਮੈਨੂੰ ਇਸ ਤੇ ਪੂਰਾ ਭਰੋਸਾ ਹੈ।
ਬਿਲਕੁਲ, ਬਿਲਕੁਲ ਸਹੀ ਸਮਝਿਆ। ਇਹ ਪੂਰਨ ਨਿਰਭਰਤਾ ਦਾ ਐਲਾਨ ਹੈ। ਇਹ ਸਮਝ ਹੈ ਕਿ ਬਾਕੀ ਸਾਰੇ ਸਹਾਰੇ, ਸਾਰੇ ਨਿਵੇਸ਼ ਅਸਥਾਈ ਨੇ, ਧੋਖੇਬਾਜ਼ ਨੇ। ਸਿਰਫ ਇੱਕ ਹੀ ਸਹਾਰਾ ਹੈ ਜੋ ਸਦੀਵੀ ਹੈ, ਭਰੋਸੇਮੰਦ ਹੈ। ਇਸ ਲਈ ਵਣਜਾਰਾ ਆਪਣਾ ਸਾਰਾ ਸਰਮਾਇਆ ਉਸੇ ਇੱਕ ਸੌਦੇ ਵਿੱਚ ਲਗਾ ਦਿੰਦਾ ਹੈ। ਪਰ ਇਹ ਅੰਨ੍ਹਾ ਵਿਸ਼ਵਾਸ ਨਹੀਂ ਹੈ। ਬਾਣੀ ਦੱਸਦੀ ਹੈ ਕਿ ਇਹ ਸਮਝ ਅਤੇ ਇਹ ਰਸਤਾ ਹਰ ਗੁਰ ਸਰਣਾਈ ਪਾਈਐ।
ਹਾਂ, ਗੁਰੂ ਦੀ ਸ਼ਰਨ ਵਿੱਚ ਆ ਕੇ।
ਹਾਂ, ਅਤੇ ਵੱਡ ਭਾਗ ਪ੍ਰਾਪਤ ਹੋਏ, ਵੱਡੇ ਭਾਗਾਂ ਨਾਲ ਹੀ ਮਿਲਦਾ ਹੈ। ਇਹ ਇੱਕ ਚੋਣ ਹੈ ਜੋ ਹਰ ਵਣਜਾਰੇ ਨੇ ਕਰਨੀ ਹੈ, ਪਰ ਇਸ ਚੋਣ ਲਈ ਸਹੀ ਮਾਰਗਦਰਸ਼ਨ ਅਤੇ ਕਿਰਪਾ ਦੀ ਲੋੜ ਹੈ।
ਤਾਂ ਅੱਜ ਅਸੀਂ ਇਸ ਰੂਹਾਨੀ ਆਰਥਿਕਤਾ ਦੇ ਮਾਡਲ ਨੂੰ ਸਮਝਿਆ ਹੈ। ਅਸੀਂ ਦੇਖਿਆ ਕਿ ਸ਼ੁੱਧ ਪਿਆਰ ਉਹ ਕਰੰਸੀ ਹੈ ਜੋ ਪਰਮਾਤਮਾ ਨੂੰ ਵੀ ਮੋਹ ਸਕਦੀ ਹੈ। ਅਸੀਂ ਜਾਣਿਆ ਕਿ ਪ੍ਰਭੂ ਦਾ ਨਾਮ ਉਹ ਅਮੋਲਕ ਖਜ਼ਾਨਾ ਹੈ ਜਿਸ ਦੇ ਸਾਹਮਣੇ ਬਾਕੀ ਸਭ ਕੁਝ ਤੁੱਛ ਹੈ। ਅਤੇ ਅਸੀਂ ਸਿੱਖਿਆ ਕਿ ਇੱਕ ਸਿਆਣੇ ਵਣਜਾਰੇ ਵਾਂਗ ਸਾਨੂੰ ਆਪਣਾ ਜੀਵਨ ਸਰਮਾਇਆ ਮਾਇਆ ਦੇ ਘਾਟੇ ਵਾਲੇ ਸੌਦੇ ਦੀ ਬਜਾਏ ਨਾਮ ਦੇ ਸਦੀਵੀ ਲਾਭ ਵਾਲੇ ਸੌਦੇ ਵਿੱਚ ਲਗਾਉਣਾ ਚਾਹੀਦਾ ਹੈ।
ਹਾਂ, ਅਤੇ ਇਹ ਤਿੰਨੇ ਅੰਸ਼ ਮਿਲ ਕੇ ਇੱਕ ਬਹੁਤ ਹੀ ਸੰਪੂਰਨ ਤਸਵੀਰ ਪੇਸ਼ ਕਰਦੇ ਨੇ। ਇਹ ਸਿਰਫ ਵੱਖ-ਵੱਖ ਵਿਚਾਰ ਨਹੀਂ ਹਨ, ਬਲਕਿ ਇੱਕ ਰੂਹਾਨੀ ਯਾਤਰਾ ਦੇ ਪੜਾਅ ਹਨ। ਪਹਿਲਾਂ ਪਿਆਰ ਪੈਦਾ ਹੁੰਦਾ ਹੈ, ਫਿਰ ਉਸ ਪਿਆਰ ਨਾਲ ਨਾਮ ਦੇ ਖਜ਼ਾਨੇ ਦੀ ਕਦਰ ਸਮਝ ਆਉਂਦੀ ਹੈ ਅਤੇ ਅੰਤ ਵਿੱਚ ਉਸ ਸਮਝ ਨਾਲ ਜ਼ਿੰਦਗੀ ਦੀਆਂ ਸਹੀ ਚੋਣਾਂ ਕਰਨ ਦੀ ਸੂਝ ਮਿਲਦੀ ਹੈ।
ਇਹ ਸਾਨੂੰ ਦੱਸਦਾ ਹੈ ਕਿ ਅਸਲ ਸ਼ਾਂਤੀ ਤੇ ਮੁਕਤੀ ਰੂਹਾਨੀ ਸੰਪਰਕ ਤੋਂ ਹੀ ਮਿਲਦੀ ਹੈ, ਜੋ ਸਾਨੂੰ ਇਸ ਸੰਸਾਰ ਦੀ ਅਸਥਿਰਤਾ ਅਤੇ ਇਸ ਦੇ ਲਾਭ-ਹਾਨੀ ਦੇ ਚੱਕਰ ਤੋਂ ਪਾਰ ਲੈ ਜਾਂਦਾ ਹੈ।
ਅੰਤ ਵਿੱਚ ਇੱਕ ਵਿਚਾਰ ਛੱਡ ਕੇ ਜਾ ਰਹੇ ਹਾਂ। ਅਸੀਂ ਅੱਜ ਰੂਹਾਨੀਅਤ ਨੂੰ ਇੱਕ ਆਰਥਿਕਤਾ, ਇੱਕ ਵਪਾਰ ਦੇ ਰੂਪਕ ਨਾਲ ਸਮਝਿਆ ਹੈ। ਜੇਕਰ ਇਸੇ ਰੂਪਕ ਨੂੰ ਆਪਣੇ ਰੋਜ਼ਾਨਾ ਜੀਵਨ ਤੇ ਲਾਗੂ ਕਰੀਏ, ਤਾਂ ਸਾਨੂੰ ਆਪਣੇ ਆਪ ਤੋਂ ਕੁਝ ਸਵਾਲ ਪੁੱਛਣੇ ਚਾਹੀਦੇ ਹਨ। ਸਾਡੀ ਨਿੱਜੀ ਰੂਹਾਨੀ ਬੈਲੈਂਸ ਸ਼ੀਟ ਤੇ ਕੀ ਹੈ? ਅਸੀਂ ਆਪਣੇ ਸਵਾਸਾਂ ਅਤੇ ਆਪਣੇ ਧਿਆਨ ਦਾ ਨਿਵੇਸ਼ ਕਿੱਥੇ ਕਰ ਰਹੇ ਹਾਂ? ਸਾਡੀਆਂ ਸੰਪਤੀਆਂ, ਜਿਨ੍ਹਾਂ ਚੀਜ਼ਾਂ ਨੂੰ ਅਸੀਂ ਸਭ ਤੋਂ ਵੱਧ ਮਹੱਤਵ ਦਿੰਦੇ ਹਾਂ, ਕੀ ਉਹ ਅਸਥਾਈ ਹਨ ਜਾਂ ਸਦੀਵੀ? ਅਤੇ ਜੇਕਰ ਆਪਣੀ ਮੌਜੂਦਾ ਨਿਵੇਸ਼ ਰਣਨੀਤੀ ਨੂੰ ਜਾਰੀ ਰੱਖਿਆ ਜਾਵੇ, ਤਾਂ ਲੰਬੇ ਸਮੇਂ ਵਿੱਚ ਇਸ ਦਾ ਅਨੁਮਾਨਿਤ ਰਿਟਰਨ ਕੀ ਹੋਵੇਗਾ? ਸ਼ਾਂਤੀ ਜਾਂ ਪਛਤਾਵਾ?